ਮੈਂ ਦੀਪ ਮਜੀਠੀਆ, ਤੁਸੀਂ ਵੇਖ ਰਹੇ ਹੋ ਦੀਪ ਪੰਜਾਬ ਨਿਊਜ਼ ਚੈਨਲ। ਅੱਜ ਦੋ ਹਜ਼ਾਰ ਚੌਵੀ ਦਾ ਪਹਿਲਾ ਤਿਉਹਾਰ ਲੋਹੜੀ ਦਾ ਤਿਉਹਾਰ ਹੈ। ਇਹ ਉਹ ਤਿਉਹਾਰ ਹੈ ਜਿਸ ਤਿਉਹਾਰ ਉੱਤੇ ਮੁੰਡੇ ਅਤੇ ਕੁੜੀਆਂ ਬਹੁਤ ਹੀ ਖੁਸ਼ੀ ਨਾਲ ਮਨਾਉਂਦੇ ਹਨ। ਮੁੰਡਿਆਂ ਵਾਸਤੇ ਗੁੱਡੀਆਂ ਦਾ ਤਿਉਹਾਰ ਹੈ, ਕੁੜੀਆਂ ਵਾਸਤੇ ਲੋਹੜੀ ਦਾ ਤਿਉਹਾਰ ਹੈ, ਜੋ ਕਿ ਪਿੰਡਾਂ ਅਤੇ ਸ਼ਹਿਰਾਂ ਵਿੱਚ ਘਰਾਂ ਵਿੱਚ ਜਾ ਕੇ ਲੋਕਾਂ ਕੋਲੋਂ ਵਧਾਈਆਂ ਲੋਹੜੀ ਦੀਆਂ ਮੰਗਦੀਆਂ ਹਨ। ਸੋ ਅੱਜ ਅਸੀਂ ਮਜੀਠੇ ਦੇ ਬਾਹਰ ਇੱਕ ਖੁੱਲ੍ਹਾ ਗਰਾਊਂਡ ਹੈ ਜਿੱਥੇ ਖੜ੍ਹੇ ਹਾਂ। ਇੱਥੋਂ ਕਿ ਗੁੱਡੀਆਂ ਬੋ ਹੋ ਹੋ ਕੇ ਆ ਰਹੀਆਂ ਹਨ। ਲੁੱਟਣ ਵਾਲੇ ਵੀ ਤੁਹਾਨੂੰ ਵਿਖਾਵਾਂਗੇ, ਗੁੱਡੀਆਂ ਲੁੱਟਣ ਵਾਲੇ ਦੇ ਵੀ ਸ਼ੌਕੀਨ ਹੁੰਦੇ ਹਨ ਨੌਜਵਾਨ, ਤੇ ਗੁੱਡੀਆਂ ਉਡਾਉਣ ਦੇ ਵੀ ਨੌਜਵਾਨ ਸ਼ੌਕੀਨ ਹੁੰਦੇ ਹਨ। ਇਹ ਕਰਕੇ ਤੁਹਾਨੂੰ ਵਿਖਾ ਰਹੇ ਹਾਂ ਇਹ ਲੋਹੜੀ ਦੇ ਤਿਉਹਾਰ ਦੀਆਂ ਗੁੱਡੀਆਂ ਚੜ੍ਹਦੀਆਂ ਦੀਆਂ, ਗੁੱਡੀਆਂ ਲੁੱਟਦਿਆਂ ਦੀਆਂ ਝਲਕੀਆਂ ਅਤੇ ਕੁਛ ਲੋਹੜੀ ਮੰਗਣ ਆਈਆਂ ਲੜਕੀਆਂ ਦੀਆਂ ਤੁਹਾਨੂੰ ਵਿਖਾਵਾਂਗੇ ਤਸਵੀਰਾਂ। ਇਹ ਲੋਹੜੀ ਦਾ ਤਿਉਹਾਰ ਬਹੁਤ ਹੀ ਖੁਸ਼ੀਆਂ ਭਰਿਆ ਤਿਉਹਾਰ ਹੁੰਦਾ ਹੈ। ਇਸ ਤਿਉਹਾਰ ਉੱਤੇ ਫੁੱਲੇ, ਮੂੰਗਫਲੀਆਂ, ਰਿਉੜੀਆਂ ਇਹ ਬਹੁਤ ਹੀ ਬਹੁਤ ਹੀ ਇਹ ਕਿ ਚਾਵਾਂ ਨਾਲ ਖਰੀਦੇ ਜਾਂਦੇ ਹਨ ਅਤੇ ਘਰਾਂ ਵਿੱਚ ਇਸ ਨੂੰ ਕਿ ਬੜੇ ਚਾਵਾਂ ਨਾਲ ਖਰੀਦ ਕੇ ਲਿਆਂਦਾ ਜਾਂਦਾ ਹੈ। ਲੋਹੜੀ ਦਾ ਤਿਉਹਾਰ ਜ਼ਿਆਦਾਤਰ ਫੁੱਲੇ, ਰਿਉੜੀਆਂ, ਗੁੜ, ਚਿੜਵਰੇ ਰੇੜੀਆਂ, ਮੂੰਗਫਲੀਆਂ ਦੇ ਨਾਲ ਹੀ ਜ਼ਿਆਦਾ ਮਨਾਇਆ ਜਾਂਦਾ ਹੈ ਅਤੇ ਖਾਣ ਪੀਣ ਦੇ ਸ਼ੌਕੀਨ ਇਸ ਲੋਹੜੀ ਤਿਉਹਾਰ ਉੱਤੇ ਆਪਣਾ ਕੇ ਖਾ ਪੀ ਕੇ ਵੀ ਆਪਣਾ ਕੇ ਰੰਗ ਮਾਣਦੇ ਹਨ ਅਤੇ ਲੋਹੜੀ ਮਨਾਉਂਦੇ ਹਨ।
ਅੰਗਰੇਜ਼ ਕਿਤੇ ਉਹ ਤੇ ਕਮਾਉਣਾ ਆਜੋ ਕਿ ਪੱਕੀ ਗੱਲ।
ਕਰੋ।
ਕਿਹੜੇ ਕਿਹੜੇ ਚੈਨਲ ਤੇ?
Deep punjab ਨਿਊਜ਼। ਬੋਲੋ ਬੋਲੋ ਬੋਲੋ।
ਲੋਹੜੀ ਲੋਹੜੀ ਵੀਰਾ ਚੜਿਆ ਘੋੜੀ, ਘੋੜੀ ਚੜ੍ਹ ਕੇ ਚਲਾ ਕੀ ਰੋਜਾ ਕੀ ਤੈਨੂੰ ਫਿਕਰਾ ਤੇਰੀ ਨਾਰ ਵੇ, ਹਾਰ ਪਰੰਦਾ ਹਾਰ ਵੇ, ਹਾਰ ਮੰਗੇ ਵੇਲ ਵੇ, ਦੀਵਾ ਮੰਗੇ ਤੇਲ, ਸੱਸ ਜਿੱਡੀ ਵੋਟੀ ਸਵਾਰੇ ਜਿੱਡਾ ਮੂੰਹ, ਲੈ ਨੀ ਬਾਪੋ ਨੂੰ ਤੇਰਾ ਚੁੱਲ੍ਹੇ ਵੱਲ ਮੂੰਹ, ਕਰਤੋਨੇ ਕਰਤੋਨੇ ਰੜਦੀ ਜਾ ਰੜਦੀ ਜਾ, ਵੀਰੇ ਦਾ ਡੋਲਾ ਛੇਤੀ ਲਿਆ ਛੇਤੀ ਲਿਆ, ਵੀਰਾ ਪੁੱਤ ਮਾਂ ਦਾ ਮਾਂ ਦਾ, ਦੁੱਧ ਪੀਵੇ ਗਾਂ ਦਾ ਗਾਂ ਦਾ, ਰੋਟੀ ਖਾਵੇ ਜਵਾਰ ਦੀ ਜਵਾਰ ਦੀ, ਵਹੁਟੀ ਆਵੇ ਪਿਆਰ ਦੀ ਪਿਆਰ ਦੀ, ਰੋਟੀ।
ਆਵੇ ਕਣਕ ਦੀ ਕਣਕ ਦੀ ਮੋਟੀ ਆਵੇ ਛਣਕ ਦੀ ਛਣਕ ਦੀ। ਪਾਣੀ ਮਾਏ ਪਾ, ਕਾਲੇ ਕੁੱਤੇ ਨੂੰ ਵੀ ਪਾ, ਕਾਲਾ ਕੁੱਤਾ ਦੇ ਦਵਾਈ ਤੇਰੀ ਜੀਣ ਮੱਝੇ ਗਾਈ, ਮੱਝੇ ਗਾਈ ਨੇ ਦਿੱਤਾ ਦੁੱਧ ਤੇਰੇ ਜੀਣ। ਪੰਜੇ ਪੁੱਤ ਪੰਜਾਂ ਪੁੱਤਾਂ ਦੀ ਕਮਾਈ, ਅਸੀਂ ਵੰਡੀ ਨਾ ਵੰਡਾਈ, ਅਸਾਂ ਵੰਡ ਪਟੋਲੇ ਪਾਈ, ਸਾਨੂੰ ਦੇ।
ਕਰੋ ਸ਼ੁਰੂ ਕਰੋ।
ਹਾਂ ਨਹੀਂ। ਹਰਿਆ ਭਰਿਆ ਮੂਲੀ ਦਾ ਪੱਤਾ, ਵੀਰ ਸੁਹਾਗਣ ਘੋੜੀ ਚੜਿਆ। ਆ ਵੀਰਾ ਤੂੰ ਜਾ ਵੀਰਾ, ਮੰਨਾ ਨੂੰ ਲਿਆ ਵੀਰਾ, ਮੰਨਾ ਤੇਰੀ ਹਰੀ ਭਰੀ ਫੁੱਲਾਂ ਦੀ ਚੰਗੇਰ ਭਰੀ, ਇੱਕ ਫੁੱਲ ਜਾ ਪਿਆ ਰਾਜਾ ਦੇ ਦਰਬਾਰ ਪਿਆ, ਰਾਜਾ ਬੇਬੀ ਸੁੱਤੀ ਸੀ, ਸੁੱਤੀ ਨੂੰ ਜਗਾ ਗਿਆ, ਰਟਣ ਪਾ ਗਿਆ, ਰਟਣ ਬਾਬੋ ਜੀ ਨੂੰ ਉਡੀਕਦਾ।
ਚਾਬੀ ਤੇ
ਲੋਹੜੀ ਪਿੰਡਾਂ ਵਿੱਚ ਲੋਕੀ ਮੰਗਦੇ ਆ, ਮੁੰਡੇ ਜਾਂ ਕੁੜੀਆਂ?
ਵੇਖੋ ਜੀ, ਉਹ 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 ਤਾਂ ਉਹ ਪਿਛੋਕੜ ਪੁਰਾਣਾ, ਉਹ ਉਹਨੂੰ ਜਿੰਦਾ ਕਰ ਉਹਨੂੰ ਜਿੰਦਾ ਰੱਖਾਂਗੇ ਨਾ ਤੇ ਬੜੇ ਮਜ਼ੇ ਨਾਲ ਲੁੱਟਾਂਗੇ।
ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ, ਮੰਗਦੇ ਮੰਗਦੇ।
ਕੋਈ ਦਸ ਪੰਜਾਹ ਜਿੱਦਾਂ ਬੱਚੇ ਅੱਗੇ ਮੰਗਦੇ ਲੋਹੜੀ ਤੇ ਕਿੱਡਾ ਮਜ਼ਾ ਆਉਂਦਾ।
ਕਿਉਂਕਿ ਸ਼ਹਿਰਾਂ ਵਿੱਚ ਤੇ ਘਟ ਗਿਆ ਨਾ।
ਨਹੀਂ, ਉਹ ਚਲੋ ਸ਼ਹਿਰਾਂ ਨੂੰ ਅਸੀਂ ਸ਼ਹਿਰਾਂ ਨੂੰ ਅਸੀਂ ਕੁਛ ਨਹੀਂ ਮੰਨਦੇ ਕਿੱਦਾਂ ਵੀ ਆ, ਪਿੰਡਾਂ ਵਿੱਚ ਤਾਂ ਬੜਾ ਬੜੇ ਤੇਹ ਆ, ਤੇਹ ਪਿਆਰ ਆ। ਇਹਦੇ ਨਾਲ ਤੇਹ ਨਾਲ ਅਸੀਂ ਵੀ ਜੀਨੇ ਆ। ਚੱਲ ਠੀਕ ਆ, ਬੱਚੇ ਘਰ ਆਉਂਦੇ, ਛੋਟੇ ਬੱਚੇ ਆ।
ਹੂੰ
ਇਹ ਸਾਡਾ ਪੁਰਾਣਾ ਰੀਤੀ ਰਿਵਾਜ ਆ।
ਜਿੱਦਾਂ ਕਿ ਪਹਿਲਾਂ ਪਿੰਡਾਂ ਵਿੱਚ
ਪਹਿਲਾਂ ਹਾਂ ਚੱਲਦਾ ਹਾਂ
ਉੱਦਾਂ ਚੱਲਦਾ।
ਜਿਹੜੀਆਂ ਕੁੜੀਆਂ ਟੋਲੀਆਂ ਬਣਾ ਬਣਾ ਚੱਲਦਾ ਉਦਾਂ ਪਿੰਡਾਂ 'ਚ,
ਉੱਦਾਂ ਉਹ ਹਾਂ ਹਾਂ ਉੱਦਾਂ ਉੱਦਾਂ ਚੱਲਦਾ, ਉਹਨੂੰ ਖੁਸ਼ੀ ਆਪਾਂ ਖੁਸ਼ੀ ਮੰਨਦੇ ਇਸ ਗੱਲ ਨੂੰ।
ਹਾਂਜੀ ਹਾਂਜੀ, ਠੀਕ ਹੈ।
ਬਾਕੀ ਗੁੱਡੀਆਂ
ਗੁੱਡੀਆਂ ਉੱਡਦੀਆਂ ਪਿੰਡਾਂ 'ਚ।
ਆਹ ਵੇਖੋ ਉੱਡਣ
ਉੱਡਦੀਆਂ, ਗੁੱਡੀਆਂ ਉੱਡਦੀਆਂ, ਪਰ ਗੁੱਡੀਆਂ ਗਾਂ ਸਾਡਾ ਤੁਹਾਨੂੰ ਹੁਣ ਵੀ ਹੱਥ ਜੋੜ ਕੇ ਬੇਨਤੀ ਆ, ਜਿੱਥੋਂ ਗੁੱਡੀਆਂ ਉੱਡਦੀਆਂ ਉਹਨੂੰ ਬੰਦ ਕਰੋ। ਉੱਤੋਂ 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 ਡੋਰਾ ਬੰਦ ਕਰੋ।
ਡੋਰਾ।
ਜਿਹੜੀ ਡੋਰ ਪਹਿਲਾਂ ਸਾ- ਅਸੀਂ ਵੀ ਛੋਟੇ ਗੁੱਡੀ ਉਡਾਈ ਆ, ਅਸੀਂ ਜਾਂਦੇ ਹਾਂ ਡੋਰ ਲਵਾ ਕੇ ਲਿਆਉਣੀ, ਕਦੀ ਆਂਡੇ ਪਾਉਣੇ, ਕਦੀ ਕੱਚ ਪਾਉਣਾ, ਕਦੀ ਉਹ ਡੋਰਾਂ ਹੋਰ ਹੁੰਦੀ ਆ ਧਾਗਾ।
ਹੋਰ ਹੁੰਦੀਆਂ, ਧਾਗਾ ਡੋਰ ਹੁੰਦੀ।
ਇਹ ਸਰਕਾਰਾਂ ਰਲੀਆਂ, ਬੇੜਾ ਸਰਕਾਰ ਦਾ ਗਰਕ ਹੋਣ ਡਿਆ ਚ, ਸਿੱਧੀ ਜਿਹੀ ਗੱਲ ਆ। ਕਿਹੜਾ ਬੰਦੇ ਨੇ ਫੜਿਆ ਜਾਂਦਾ ਅੱਜ
ਇਹ ਸਰਕਾਰ ਦੀ ਸਾਰੀ ਗਲਤੀ ਭਾਜੀ।
ਸਰਕਾਰ ਦੀ।
ਬਿਲਕੁਲ।
ਇਹ ਤੁਸੀਂ ਵੇਖ ਰਹੇ ਹੋ ਲੋਹੜੀ ਦਾ ਤਿਉਹਾਰ। ਲੋਹੜੀ ਦੇ ਤਿਉਹਾਰ ਤੇ ਕੜਾਕੇ ਦੀ ਠੰਡ ਵਿੱਚ ਵੀ ਨੌਜਵਾਨ ਗੁੱਡੀਆਂ ਚੜਾਉਣ ਦੇ ਪੇਚੇ ਲਾਉਣ ਦੇ ਸ਼ੌਕੀਨ ਕੋਠਿਆਂ ਦੇ ਉੱਤੇ ਚੜ੍ਹ ਕੇ ਗੁੱਡੀਆਂ ਚੜ੍ਹਾ ਰਹੇ ਹਨ ਅਤੇ ਪੇਚੇ ਲਾ ਰਹੇ ਹਨ। ਇਹ ਲੋਹੜੀ ਦਾ ਤਿਉਹਾਰ ਬੜੀਆਂ ਖੁਸ਼ੀਆਂ ਨਾਲ ਮਨਾਇਆ ਜਾਂਦਾ ਹੈ। ਇਸ ਤਿਉਹਾਰ ਉੱਤੇ ਬਹੁਤ ਹੀ ਵੱਡੀ ਪੱਧਰ ਤੇ ਗੁੱਡੀਆਂ ਡੋਰਾਂ ਉੱਡਦੀਆਂ ਹਨ ਅਤੇ ਮੁੰਡੇ ਗੁੱਡੀਆਂ ਉਡਾਉਣ ਦੇ ਸ਼ੌਕੀਨ ਇੱਕ ਦੂਸਰੇ ਨਾਲ ਪੇਚੇ ਲਾਉਂਦੇ ਹਨ। ਪੇਚੇ ਲੱਗਦੇ ਆ ਜੋ ਕਿ ਗੁੱਡੀ ਬੋ ਹੋ ਜਾਂਦੀ ਹੈ ਅਤੇ ਬੜੀ ਦੂਰ ਤੱਕ ਪਹੁੰਚ ਜਾਂਦੀ ਹੈ। ਅਗਲੇ ਪਾਸੇ ਤੁਹਾਨੂੰ ਵਿਖਾਵਾਂਗੇ ਕਿ ਗੁੱਡੀਆਂ ਲੁੱਟਣ ਵਾਲੇ ਜਿਹੜੇ ਸ਼ੌਕੀਨ, ਜਿਹੜੇ ਕਿ ਪੇਚੇ ਵੀ ਲਾਉਣ ਦੇ ਸ਼ੌਕੀਨ ਆ ਅਤੇ ਗੁੱਡੀਆਂ ਲੁੱਟਣ ਦੇ ਵੀ ਸ਼ੌਕੀਨ ਮੁੰਡੇ ਤੁਹਾਨੂੰ ਵਿਖਾਵਾਂਗੇ। ਉਹ ਇੱਕ ਖੁੱਲ੍ਹੀ ਗਰਾਊਂਡ ਵਿੱਚ ਜਾ ਕੇ ਤੁਹਾਨੂੰ ਵਿਖਾ ਰਹੇ ਹਾਂ ਕਿ ਗੁੱਡੀਆਂ ਲੁੱਟਦੇ ਆ। ਵੇਖ ਲਓ, ਮੁੰਡੇ ਇੱਕ ਗੁੱਡੀ ਮਗਰ ਭੱਜੇ ਜਾ ਰਹੇ ਹਨ। ਇਹ ਗੁੱਡੀ ਫੜਨਗੇ ਗੁੱਡੀ ਲੁੱਟ ਕੇ ਲਿਆ ਰਹੇ ਹਨ ਅਤੇ ਗੁੱਡੀ ਲੁੱਟਣ ਦਾ ਇਹਨਾਂ ਦਾ ਦੌੜ ਕੇ ਭੱਜ ਕੇ ਜਾਣਾ ਗੁੱਡੀ ਲੁੱਟਣ ਦਾ ਇਹਨਾਂ ਦਾ ਅੰਦਾਜ਼ ਹੈ। ਅਤੇ ਗੁੱਡੀ ਲੁੱਟ ਕੇ ਤੁਹਾਨੂੰ ਵਿਖਾਵਾਂਗੇ। ਗੁੱਡੀ ਲੁੱਟ ਕੇ ਇੱਕ ਲੜਕਾ ਜਿਹੜਾ ਆ ਰਿਹਾ ਏ, ਤੁਹਾਨੂੰ ਆਹ ਵੇਖੋ, ਇਹ ਗੁੱਡੀ ਲੁੱਟ ਕੇ ਕਿੰਨੀ ਠੰਡ ਵਿੱਚ ਦੌੜ ਕੇ ਗਿਆ ਅਤੇ ਇਸ ਨੇ ਗੁੱਡੀ ਲੁੱਟੀ ਹੈ। ਇਹ ਜਿਹੜੇ ਲਾਗੇ ਖਲੋਤੇ ਹਨ ਨੌਜਵਾਨ, ਇਹ ਗੁੱਡੀਆਂ ਲੁੱਟ ਲੁੱਟ ਕੇ ਆ ਇੱਕ ਠੇਲੇ ਤੇ ਰੱਖਣ ਦੇ ਹਨ। ਇਹ ਗੁੱਡੀਆਂ ਲੁੱਟਣ ਦੇ ਸ਼ੌਕੀਨ ਹਨ। ਗੁੱਡੀਆਂ। ਤੁਸੀਂ ਨੌਜਵਾਨ ਜਿਹੜੇ ਮੁੰਡੇ ਹੋ, ਲੋਹੜੀ ਦੇ ਤਿਉਹਾਰ ਨੂੰ ਕਿੱਦਾਂ ਵੇਖਦੇ ਹੋ, ਕਿੱਦਾਂ ਮਨਾਉਂਦੇ ਹੋ?
ਤਿਉਹਾਰ ਤੋਂ ਅਸੀਂ ਬਹੁਤ ਵਧੀਆ ਤਰੀਕੇ ਨਾਲ ਮਨਾਈਦਾ ਤੇ ਹੁਣ ਤੋਂ ਗੁੱਡੀਆਂ ਗੱਡੀਆਂ ਲੁੱਟਣ ਆਏ ਸੀ ਤੇ ਆਪਣੇ ਪਿੰਡੋਂ ਆਏ ਤਾਂ ਹਵਾ ਹੁਵਾ ਦਾ ਮਾਹੌਲ ਚੱਲਣ ਨਹੀਂ ਡਿਆ ਸੀ ਤੇ ਵੇਖ ਵੂਖ ਕੇ ਆਏ ਆ ਤੇ ਪੰਦਰਾਂ ਸੋਲਾਂ ਗੁੱਡੀਆਂ ਲੁੱਟੀਆਂ ਆ ਤੇ ਪੰਦਰਾਂ ਸੋਲਾਂ ਗੁੱਡੀਆਂ ਲੁੱਟੀਆਂ।
ਠੀਕ ਹੈ।
ਹੁਣ ਵੇਖਣ ਡੇ ਦੋ ਵਜੇ ਢਾਈ ਵੱਜ ਗਏ ਆ ਤੇ ਭੁੱਖ ਲੱਗੀ ਤੇ ਹੁਣ ਚੱਲੇ ਆ ਲੁੱਟ ਲੱਟ ਕੇ।
ਠੀਕ
ਉੱਦਾਂ ਤਾਂ ਤਿਉਹਾਰ ਤੁਹਾਨੂੰ ਲੋਹੜੀ ਦਾ ਬੜਾ ਵਧੀਆ ਲੱਗਦਾ ਆ ਗੁੱਡੀਆਂ ਲੁੱਟਣ ਨੂੰ ਤੇ ਵਿਆਹੇ ਵਰੇ ਅਸੀਂ ਤੇ ਹਰ ਹਰ ਲੋਹੜੀ ਤੋਂ ਅਸੀਂ ਲੁੱਟਣ ਹੀ ਆਉਂਦੇ ਆ, ਚੜਾਉਂਦੇ ਤਾਂ ਘੱਟ ਹੀ ਆ।
ਠੀਕ। ਅੱਛਾ ਅੱਛਾ।
ਹਾਂ, ਐਤਕੀ ਡੋਰਾ ਡਾਰਾਂ ਕਰਕੇ।
ਕਿਹੜਾ ਕਿਹੜਾ ਪਿੰਡ ਆਪਣਾ?
ਪਿੰਡ ਤੁਹਾਡਾ ਦਿਆਲਪੁਰ ਆ, ਕੱਥੂ ਨੰਗਲ, ਕੱਥੂ ਨੰਗਲ ਵਿੱਚ ਵੱਜਦਾ।
ਦਿਆਲਪੁਰ। ਅੱਛਾ ਅੱਛਾ, ਠੀਕ।
ਤੇ ਹਾਂ, ਇਸੇ ਕਰਕੇ ਲੁੱਟ ਲੱਟ ਲਈਦੀਆਂ ਤੇ ਐਤਕੀ ਡੋਰਾ ਡਾਰਾਂ ਦਾ ਮੰਦਾ ਸੀ ਤੇ ਧਾਗੇ ਵਾਲੇ ਗੱਟੂ ਲਿਆਂਦੇ ਸੀ ਤੇ ਹੁਣ ਲੁੱਟੀਆਂ ਦਸ ਪੰਦਰਾਂ, ਹੁਣ ਜਾ ਕੇ ਪੇਚੇ ਪੂਚੇ ਲਾਵਾਂਗੇ।
ਅੱਛਾ। ਠੀਕ ਹੈ।
ਹਾਂ।